ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਫਰੀਦਕੋਟ ਤੋਂ, ਜਿੱਥੇ ਕਿ ਫਰੀਦਕੋਟ ਜ਼ਿਲ੍ਹੇ ਅੰਦਰ ਪੁਲਿਸ ਅਤੇ ਗੈਂਗਸਟਰਾਂ ਵਿਚਕਾਰ ਮੁੱਠਭੇੜ ਹੋਈ, ਜਿਸ ਵਿੱਚ ਤਿੰਨ ਗੈਂਗਸਟਰ ਜ਼ਖਮੀ ਹੋ ਗਏ, ਇੱਕ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਫਰੀਦਕੋਟ ਜ਼ਿਲ੍ਹੇ ਦੇ ਪੰਜਗਰਾਈ ਤੋਂ ਔਲਖ ਜਾਂਦੇ ਰਸਤੇ ਦੇ ਵਿੱਚ ਫਰੀਦਕੋਟ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਕਾਰ ਮੁੱਠਭੇੜ ਹੋਈ। ਗੈਂਗਸਟਰਾਂ ਵੱਲੋਂ ਫਰੀਦਕੋਟ ਪੁਲਿਸ ਉੱਪਰ ਗੋਲੀ ਚਲਾਈ ਗਈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਕਰਦੇ ਹੋਇਆਂ ਫਰੀਦਕੋਟ ਪੁਲਿਸ ਵੱਲੋਂ ਵੀ ਗੋਲੀ ਚਲਾਈ ਗਈ, ਜਿਸ ਵਿੱਚ ਤਿੰਨ ਗੈਂਗਸਟਰ ਜ਼ਖਮੀ ਹੋ ਗਏ। ਇਹਨਾਂ ਤਿੰਨਾਂ ਦੇ ਪੈਰਾਂ ਤੇ ਪੱਟ ਦੇ ਵਿੱਚ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹ ਜੇਰੇ ਇਲਾਜ ਨੇ। ਦੱਸਿਆ ਜਾ ਰਿਹਾ ਕਿ ਇਹਨਾਂ ਤਿੰਨਾਂ ਵਿੱਚੋਂ ਦੋ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਹਨ ਅਤੇ ਇੱਕ ਹਰਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਹੈ। ਲੱਗ ਰਿਹਾ ਹੈ ਕਿਤੇ ਨਾ ਕਿਤੇ ਫਰੀਦਕੋਟ ਦੇ ਵਿੱਚ ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਆਏ ਸਨ, ਉਸ ਤੋਂ ਪਹਿਲਾਂ ਹੀ ਇਹ ਫਰੀਦਕੋਟ ਪੁਲਿਸ ਦੇ ਅੜਿੱਕੇ ਆ ਗਏ ਅਤੇ ਇਹ ਕਾਰਵਾਈ ਨਿਕਲ ਕੇ ਸਾਹਮਣੇ ਆਈ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਸੰਬੰਧ ਦੇ ਵਿੱਚ ਕੀ ਕਿਹਾ ਐਸਪੀ ਜਸਮੀਤ ਸਿੰਘ ਨੇ।
ਗੈਂਗਸਟਰਾਂ ਦੇ ਵਿੱਚ ਐਨਕਾਊਂਟਰ ਹੋਇਆ, ਕੀ ਮਾਮਲਾ ਸੀ ਸਾਰਾ ਔਰ ਕਿਸ ਤਰ੍ਹਾਂ ਜਿਹੜੀ ਇਨਫੋਰਮੇਸ਼ਨ ਸੀ?
ਇੱਦਾਂ ਜੀ, ਜਿਹੜੀ ਸੀਆਈਏ ਫਰੀਦਕੋਟ ਦੀ ਟੀਮ ਹੈ, ਆਪਣੀ ਪੰਜਗਰਾਈ ਤੋਂ ਔਲਖੀ ਰੋਡ ਤੇ ਇੱਕ ਗਸ਼ਤ ਕਰ ਰਹੀ ਸੀ ਤੇ ਜਦ ਕਿ ਇਹਨੂੰ ਪਤਾ ਲੱਗਾ ਕਿ ਕੋਈ ਅਣਪਛਾਤੇ ਵਿਅਕਤੀ ਕਿਸੇ ਵਾਰਦਾਤ ਦੀ ਤਾਕ 'ਚ ਲੱਗੇ ਫਿਰਦੇ ਆ, ਤੇ ਉੱਥੇ ਜਦੋਂ ਇਹਨਾਂ ਨੇ ਉਸ ਪਾਸੇ ਗਏ ਆ ਇਸ ਚੀਜ਼ ਨੂੰ ਵੈਰੀਫਾਈ ਕਰਨ, ਤੇ ਅੱਗੇ ਤੋਂ ਜਿਹੜੇ ਹੈਗੇ ਆ ਬੰਦੇ ਸੀ, ਜਿਹੜੇ ਚਾਰ ਨੰਬਰ ਸੀ, ਤੇ ਉਹਨਾਂ ਨੇ ਇਹਨਾਂ ਤੇ ਅਨਪ੍ਰੋਵੋਕਡ ਫਾਇਰਿੰਗ ਕਰ ਦਿੱਤੀ ਹੈਗੀ ਹੈ। ਉਸ 'ਚ ਅੱਗੇ ਫਿਰ ਅਸੀਂ ਵੀ ਅੱਗੇ ਆਪਣੇ ਬਚਾਅ ਲਈ ਫਾਇਰਿੰਗ ਕੀਤੀ ਹੈਗੀ ਆ। ਤਿੰਨ ਬੰਦੇ ਅਸੀਂ ਜਿਹਨੂੰ ਕੀ ਕਹਿੰਦੇ ਆ ਉੱਥੇ ਮੌਕੇ ਤੇ ਹੀ ਫੜ ਲਏ ਹੈਗੇ। ਇੱਕ ਬੰਦਾ ਹਜੇ ਐਪਰੀਹੈਂਡ ਕਰਨਾ, ਉਹ ਫਿਰ ਇਸ ਚੀਜ਼ ਦਾ ਫਾਇਰਿੰਗ ਦਾ ਕੋਡ ਆਰਡਰ ਓਟ ਲੈ ਕੇ ਤੇ ਉੱਥੋਂ ਭੱਜਣ 'ਚ ਕਾਮਯਾਬ ਹੋਇਆ।
ਸਰ, ਪੁਲਿਸ ਦੀ ਫਾਇਰਿੰਗ ਨਾਲ ਜਿਹੜੇ ਤਿੰਨ ਲੋਕ ਜ਼ਖਮੀ ਹੋਏ, ਕਿੱਥੇ ਕਿੱਥੇ ਇਹਨਾਂ ਦੇ ਗੋਲੀਆਂ ਜਿਹੜੀਆਂ ਵੱਜੀਆਂ?
ਇਹ ਇਹਨਾਂ ਦੇ ਜ਼ਿਆਦਾਤਰ ਜਿਹਨੂੰ ਕਹਿੰਦੇ ਲੈਗਸ 'ਚ ਹੀ ਲੱਗੀਆਂ ਜੀ, ਤੇ ਬਾਕੀ ਹਜੇ ਡਾਕਟਰ ਇਲਾਜ ਕਰ ਰਹੇ ਨੇ। ਮੁੱਢਲੀਆਂ ਤੇ ਹੋਰ ਜੇ ਕਿਤੇ ਹੋਏਗੀ ਤਾਂ ਉਹ ਡਾਕਟਰਾਂ ਨੂੰ ਪਤਾ ਕਰਨਗੇ।
ਸਰ, ਉਹਨਾਂ ਵੱਲੋਂ ਵੀ ਕੋਈ ਨਾ ਕੋਈ ਫਾਇਰਿੰਗ ਕੀਤੀ ਗਈ?
ਉਹਨਾਂ ਵੱਲੋਂ ਵੀ ਕੀਤਾ ਹੈ। ਪਹਿਲਾਂ ਫਾਇਰਿੰਗ ਹੀ ਉਹਨਾਂ ਨੇ ਕੀਤੀ, ਅਨਪ੍ਰੋਵੋਕਡ ਫਾਇਰਿੰਗ ਉਹਨਾਂ ਨੇ ਹੀ ਸ਼ੁਰੂ ਕੀਤੀ। ਅਸੀਂ ਤੇ ਉਹਨਾਂ ਨੂੰ ਵੈਰੀਫਾਈ ਕਰ ਰਹੇ ਸੀ ਅਜੇ, ਤੇ ਉਹਨਾਂ ਨੇ ਪੁਲਿਸ ਪਾਰਟੀ ਵੇਖਦੇ ਸਾਰ ਹੀ ਗੋਲੀ ਚਲਾ ਦਿੱਤੀ।
ਸਰ, ਕਿਸੇ ਗੈਂਗ ਨਾਲ ਵੀ ਸੰਬੰਧਿਤ ਹੈ?
ਇਹ ਹਜੇ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕਿ ਕਿਉਂ ਇਹਨਾਂ ਨੇ ਕੀਤਾ।
ਸਰ, ਇੱਕ ਸਾਥੀ ਫਰਾਰ ਵੀ ਦੱਸਿਆ ਜਾ ਰਿਹਾ ਇਹਨਾਂ ਦਾ।
ਹਾਂਜੀ।
ਮੁਲਾਜ਼ਮਾਂ ਦਾ ਬਚਾਅ ਰਿਹਾ?
ਮੁਲਾਜ਼ਮਾਂ ਦਾ ਬਚਾਅ ਰਿਹਾ।
ਕੋਈ ਅਸਲਾ ਵੀ ਮਿਲਿਆ ਸਰ?
ਅਸਲਾ ਕਿਹੜਾ ਜੀ? ਮਿਲਿਆ ਜੀ, ਇੱਕ ਮਿਲਿਆ। ਪਹਿਲਾਂ ਇਹਨਾਂ ਨੂੰ ਮੈਡੀਕਲ ਏਡ ਦਵਾਈਏ ਤੇ ਫਿਰ ਉਸ ਤੋਂ ਬਾਅਦ ਸਾਰਾ ਕੁਝ ਪੁੱਛ ਕੇ ਪੜਤਾਲ ਕਰਾਂਗੇ।
ਸਰ, ਇੱਕ ਇਹਨਾਂ ਚੋਂ ਮੁੱਖ ਜਿਹੜਾ ਸਰਗਨਾ ਹੈ, ਉਹ ਹਰਿਆਣੇ ਦਾ ਦੱਸਿਆ ਜਾ ਰਿਹਾ, ਸੋਨੀਪਤ ਦਾ।
ਹਜੇ ਮੈਂ ਫਿਰ ਹੀ ਕਹਿ ਰਿਹਾ ਕਿ ਹਜੇ ਪਹਿਲਾਂ ਇਹਨਾਂ ਨੂੰ ਅਸੀਂ ਹਜੇ ਮੈਡੀਕਲ ਏਡ ਦਵਾ ਰਹੇ ਹਾਂ। ਇੱਥੇ ਐਮਰਜੈਂਸੀ 'ਚ ਆਪਾਂ ਦਾਖਲ ਕਰਾਇਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ। ਇਹ ਬਾਕੀ ਕੀ ਹੈ, ਕੀ ਇਹਨਾਂ ਦਾ ਪਰਪਸ ਸੀ, ਕਿੱਥੇ ਬਿਲੋਂਗ ਕਰਦੇ ਨੇ, ਕਿਸ ਗੈਂਗ ਨੂੰ ਬਿਲੋਂਗ ਕਰਦੇ ਨੇ, ਇਹ ਥੋੜ੍ਹੇ ਸਮੇਂ ਤੱਕ ਇਹ ਤੋਂ ਪੁੱਛ ਪੜਤਾਲ ਕਰਕੇ ਫਿਰ ਸਾਰਾ ਕੁਝ ਜ਼ਾਇਆ ਹੋਏਗਾ।
ਠੀਕ।